ਡਾਕਟਰ ਸਾਧੂ ਸਿੰਘ ਹਮਦਰਦ ਸਾਹਿਬ, ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਉਹ ਇਸ ਕਰਕੇ ਮਨਾ ਰਹੇ ਕਿ ਉਹਨਾਂ ਨੇ, ਔਰ ਅੱਜ ਦਾ ਇਹ ਦਿਨ ਜਿਹੜਾ ਆ, ਦੇਖੋ ਕਿਸ ਤਰ੍ਹਾਂ ਦਾ ਆਇਆ ਕਿ ਅੱਜ ਉਹਨਾਂ ਦੇ ਧਰਮ ਪਤਨੀ ਮਾਤਾ ਪ੍ਰਕਾਸ਼ ਕੌਰ ਜੀ, ਉਹ ਅੱਜ ਇਸ ਦੁਨੀਆ 'ਚ ਨਹੀਂ ਰਹੇ। ਦੁਨੀਆ ਚੱਲਦੀ ਜਾਣੀ ਹੈ। ਬੇਸ਼ੱਕ ਅਸੀਂ ਕਿਸੇ ਦਾ ਜਨਮ ਦਿਹਾੜਾ ਮਨਾਈਏ, ਬੇਸ਼ੱਕ ਕਿਸੇ ਦਾ ਮੌਤ ਦੇ ਜਿਹੜੇ ਆ ਉਹਦੇ ਤੇ ਅਸੀਂ ਕਿਤੇ ਗਮ 'ਚ ਹੋਈਏ, ਪਰ ਜਿਹੜੇ ਇਹਨਾਂ ਦੀ ਦੇਣ ਹੁੰਦੀ ਕਿਸੇ ਆਦਮੀ ਦੀ, ਕਿਉਂਕਿ ਮੈਂ ਸਮਝਦਾ ਕਿ ਮਾਤਾ ਪ੍ਰਕਾਸ਼ ਕੌਰ ਜੀ ਨੇ ਡਾਕਟਰ ਸਾਧੂ ਸਿੰਘ ਹਮਦਰਦ ਦਾ ਇੰਨਾ ਹੌਸਲਾ ਵਧਾਇਆ ਹੋਣਾ ਕਿ ਇਹਨਾਂ ਨੇ ਛੋਟੇ ਜਿਹੇ ਅਦਾਰੇ ਤੋਂ ਸ਼ੁਰੂ ਕੀਤਾ, ਅੱਜ ਦੇਖੋ ਅਜੀਤ ਅਦਾਰਾ ਕਿੱਥੇ ਪਹੁੰਚਿਆ। ਇਹ ਉਹਨਾਂ ਦਾ ਸਾਥ, ਉਹਨਾਂ ਦਾ 24 ਘੰਟੇ, ਕਿਉਂਕਿ ਬੰਦਾ ਜਦੋਂ ਕੰਮ ਕਰਦਾ ਬਹੁਤ ਵਾਰੀ ਉੱਚਾ ਹੋ ਜਾਂਦਾ, ਬਹੁਤ ਵਾਰੀ ਬੰਦਾ ਨੀਵਾਂ ਹੋ ਜਾਂਦਾ, ਕਈ ਵਾਰੀ ਮਾਣ ਮਿਲਦੇ, ਕਈ ਵਾਰੀ ਬੰਦੇ ਨੂੰ ਬੇਇੱਜ਼ਤੀ ਵੀ ਬਹੁਤ ਵਾਰੀ ਹੁੰਦੀ ਹੈ, ਕਿਉਂਕਿ ਅਸੀਂ ਇਸ ਜੀਵਨ ਜਿਹੜਾ ਸਮਾਜਿਕ ਜਦੋਂ ਇਹਨਾਂ ਗੱਲਾਂ ਚੋਂ ਲੰਘਦੇ ਹਾਂ, ਤਾਂ ਜਦੋਂ ਤੁਸੀਂ ਤੁਹਾਡਾ ਜਿਹੜਾ ਲਾਈਫ ਪਾਰਟਨਰ ਆ, ਜਦੋਂ ਉਹ ਮੱਲ੍ਹਮ ਦਾ ਕੰਮ ਕਰਦਾ, ਫਿਰ ਉਹ ਤੁਹਾਨੂੰ ਸਾਰਾ ਕੁਝ ਭੁੱਲ ਜਾਂਦਾ ਹੈ। ਮੈਂ ਸਮਝਦਾ ਕਿ ਅੱਜ ਦਾ ਇਹ ਦੋਨਾਂ ਨੂੰ ਯਾਦ ਕਰਨ ਦਾ ਬੜਾ ਵੱਖਰਾ ਜਿਹਾ ਦਿਨ ਬਣਿਆ। ਅੱਜ ਤੁਸੀਂ ਨਵੇਂ ਸਾਲ ਨੂੰ ਵੀ ਮਨਾ ਰਹੇ ਹੋ ਸਾਰਿਆਂ ਨੇ। ਅਸੀਂ ਜਿੱਥੇ ਮਾਤਾ ਜੀ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ, ਮੈਂ ਸਮਝਦਾ ਕਿ ਪਰਮਾਤਮਾ ਦੇ ਰੰਗ ਵਾ ਇਹ। ਅਸੀਂ ਕਹਿੰਦਾ ਮਤਲਬ ਅੱਜ ਲੋਕਾਂ ਨੂੰ ਅਸੀਂ ਸਾਰਿਆਂ ਨੂੰ ਵਧਾਈ ਦੇ ਰਹੇ ਹਾਂ ਕਿ ਪਰਮਾਤਮਾ ਤੁਹਾਡੇ ਤੇ ਚੜ੍ਹਦੀ ਕਲਾ ਰੱਖੇ, ਤੁਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੋ, ਤੁਹਾਡੇ ਪਰਿਵਾਰਾਂ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਸ਼ਾਂਤੀ ਬਣੀ ਰਹੇ। ਔਰ ਨਾਲ ਨਾਲ ਸਾਨੂੰ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਜੋ ਫਰਮਾਨ ਹੈ, ਜੋ ਅਟਲ ਸੱਚਾਈ ਹੈ, ਸਾਨੂੰ ਉਹਨੂੰ ਵੀ ਅੱਜ ਮੈਂ ਸਮਝਦਾ ਕਿ ਯਾਦ ਰੱਖਣ ਦਾ ਇਹ ਮੌਕਾ ਹੈ। ਤਾਂ ਮੈਂ ਜਿੱਥੇ ਤੁਹਾਨੂੰ ਡਾਕਟਰ ਸਾਧੂ ਸਿੰਘ ਹਮਦਰਦ ਸਾਹਿਬ ਦੇ ਜਨਮ ਦਿਨ ਦੀ ਵਧਾਈ ਦਿੰਦਾ, ਉੱਥੇ ਮਾਤਾ ਜੀ ਦੇ ਜਾਣ ਦੀਆਂ ਤੁਹਾਡੇ ਸਾਰਿਆਂ 'ਚ ਮੇਰਾ ਤੁਹਾਨੂੰ ਤੁਸੀਂ ਸਾਰੇ ਇਸ ਗੱਲ ਦਾ ਗਮ ਹੈ ਸਾਨੂੰ। ਚਾਅ ਜਿਹੜਾ ਸੀ ਉਹ ਚਾਅ ਵੀ ਹੈ ਤੇ ਨਾਲ ਗਮੀ ਵੀ ਹੈ। ਪਤਾ ਨਹੀਂ ਕਿਸ ਤਰ੍ਹਾਂ ਦੀ ਪਰਮਾਤਮਾ ਦੀ ਇਹ ਖੇਡ ਵਾ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਮਾਤਾ ਪ੍ਰਕਾਸ਼ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਉਸ ਪਰਮਾਤਮਾ, ਉਸ ਵਾਹਿਗੁਰੂ ਨੂੰ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਸਾਨੂੰ ਸਾਰਿਆਂ ਨੂੰ, ਕਿਉਂਕਿ ਉਹਨਾਂ ਦਾ ਬਹੁਤ ਸਾਡੇ ਤੇ ਅਹਿਸਾਨ ਹੈ, ਬਹੁਤ ਕੁਛ ਉਹਨਾਂ ਨੇ ਸਾਨੂੰ ਦਿੱਤਾ, ਸਾਨੂੰ ਸਾਰਿਆਂ ਨੂੰ ਉਹ ਭਾਣਾ ਮੰਨਣ ਦਾ ਬਲ ਬਖਸ਼ੇ। ਇੰਨੀਆਂ ਹੀ ਬੇਨਤੀਆਂ ਕਰਦਾ ਤੁਹਾਡੇ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਅਜੀਤ ਅਖਬਾਰ ਦੇ ਬਾਨੀ ਡਾਕਟਰ ਸਾਧੂ ਸਿੰਘ ਹਮਦਰਦ ਹੋਰਾਂ ਦੇ ਜਨਮ ਦਿਨ ਤੇ ਇਕੱਤਰ ਹੋਏ ਹਾਂ। ਇਹ ਅਸਲ 'ਚ ਪੰਜਾਬੀ ਪੱਤਰਕਾਰੀ ਦਾ ਜਨਮ ਦਿਨ ਹੈ, ਜਿਨ੍ਹਾਂ ਨੇ ਪੱਤਰਕਾਰੀ ਨੂੰ ਇਸ ਪੱਧਰ ਤੱਕ, ਬੁਲੰਦੀਆਂ ਤੱਕ ਲਿਆਂਦਾ। ਭਾਜੀ ਬਰਜਿੰਦਰ ਸਿੰਘ ਹੋਰਾਂ ਨੇ ਅਜੀਤ ਦੀ ਬਾਗਡੋਰ ਸੰਭਾਲ ਕੇ ਅਜੀਤ ਪੰਜਾਬ ਦੀ ਆਵਾਜ਼, ਅਜੀਤ ਨੂੰ ਪੰਜਾਬ ਦੀ ਆਵਾਜ਼ ਬਣਾਇਆ। ਤੇ ਮੈਂ ਇਹ ਗੱਲ ਮਾਣ ਨਾਲ ਹੀ ਕਹਾਂਗਾ ਕਿ ਮੈਨੂੰ ਤਕਰੀਬਨ 50 ਸਾਲ ਅਜੀਤ ਨਾਲ ਤੇ ਹੋ ਚੱਲੇ ਨੇ ਤੇ ਇੰਨਾ ਕੁ ਸਮਾਂ ਹੀ ਭਾਜੀ ਬਰਜਿੰਦਰ ਸਿੰਘ ਹੋਰਾਂ ਨਾਲ ਕੰਮ ਕਰਦਿਆਂ ਮੈਂ ਲਗਾਤਾਰ ਸਰਗਰਮੀ ਨਾਲ ਜਿੰਨਾ ਵੀ ਕੰਮ ਕਰ ਸਕਦਾ ਸੀ ਕੀਤਾ। ਕਈ ਵਾਰੀ ਜਿੱਥੇ ਗਿੱਧਾ ਪੈ ਰਿਹਾ ਹੋਵੇ, ਉੱਥੇ ਬੈਣ ਪਾਉਣ ਦੀ ਸਥਿਤੀ ਬਣ ਜਾਵੇ, ਬੰਦਾ ਅੰਦਾਜ਼ਾ ਲਾ ਸਕਦਾ ਕਿ ਕੀ ਹੋ ਰਿਹਾ। ਅਸੀਂ ਬੜੀ ਕਾਫੀ ਪਲੈਨਿੰਗ ਨਾਲ ਅੱਜ ਦੇ ਇਸ ਪ੍ਰੋਗਰਾਮ ਨੂੰ ਉਲੀਕਿਆ ਸੀ, ਪਰ ਅਚਨਚੇਤ ਜੋ ਭਾਣਾ ਵਰਤਿਆ, ਉਹ ਕਿਸੇ ਦੇ ਯਾਦ ਚਿੱਤ ਨਹੀਂ ਸੀਗਾ। ਫਿਰ ਵੀ ਇਸ ਸਮਾਗਮ 'ਚ ਤੁਹਾਡੀ ਸ਼ਮੂਲੀਅਤ, ਤੁਸੀਂ ਵੱਡੀ ਗਿਣਤੀ 'ਚ ਆਏ ਹੋ ਤੇ ਮੈਂ ਧੰਨਵਾਦ ਵੀ ਕਰਦਾ ਤੇ ਆਸ ਵੀ ਕਰਦਾ ਕਿ ਅਗਲੇ ਸਾਲਾਂ ਵਿੱਚ ਆਪਾਂ ਇਸ ਸਮਾਗਮ ਨੂੰ ਮੇਲੇ ਵਰਗਾ ਹੋਰ ਵੱਡਾ ਕਰੀਏ, ਕਿਉਂਕਿ ਸਾਡੇ 'ਚ ਜਿਨ੍ਹਾਂ ਨੂੰ ਅਸੀਂ ਪੜ੍ਹ ਕੇ, ਸੁਣ ਕੇ ਵੱਡੇ ਹੋਏ ਹਾਂ, ਉਹਨਾਂ 'ਚ ਦੁਸਾਂਝ ਸਾਹਿਬ, ਸਰਦਾਰ ਮਹਿੰਦਰ ਸਿੰਘ ਜੀ ਦੁਸਾਂਝ ਬੈਠੇ ਨੇ। ਇਹਨਾਂ ਨੇ ਇਸ ਇਲਾਕੇ 'ਚ ਸਾਹਿਤ ਦੇ ਐਸੇ ਬੂਟੇ ਲਾਏ ਨੇ ਕਿ ਉਹਨਾਂ ਬੂਟਿਆਂ ਦੀ ਛਾਂ ਹੇਠ ਅਸੀਂ ਵੀ ਵੱਡੇ ਹੋਏ। ਅਸੀਂ ਇਹਨਾਂ ਦੀ ਸਿਹਤਯਾਬੀ ਲਈ, ਇਹਨਾਂ ਦੀ ਲੰਬੀ ਉਮਰ ਦੇ ਲਈ ਵੀ ਦੁਆ ਕਰਾਂਗੇ। ਅੱਜ ਸਤਵੀਰ ਸਿੰਘ ਬੈਂਸ ਹੋਰਾਂ ਨੂੰ ਬੜੇ ਚਿਰ ਬਾਅਦ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬੜਾ ਇਹਨਾਂ ਦੀ ਘਾਲਣਾ ਹੈ ਸਪੋਰਟਸ ਲਈ। ਜਦੋਂ ਸੁਰਜੀਤ ਦੀ ਵੱਡੀਆਂ ਪ੍ਰਾਪਤੀਆਂ ਹੋਈਆਂ, ਉਦੋਂ ਅਸੀਂ ਪੂਰੇ ਪੂਰੇ ਪੰਨੇ ਅਜੀਤ ਦੇ ਛਾਪਦੇ ਰਹੇ ਤੇ ਉਹ ਇਹਨਾਂ ਦੀ ਬੜੀ ਦੇਣ ਹੈ ਇਸ ਇਲਾਕੇ ਨੂੰ ਸਪੋਰਟਸ ਦੇ ਖੇਤਰ 'ਚ। ਸਾਡੇ ਭਰਾ ਸਤਵੀਰ ਸਿੰਘ ਬੜੇ ਭਰਾ ਨੇ ਸਾਡੇ, ਤੇ ਅਸੀਂ ਕਾਫੀ ਪਿਛਲੇ 40 ਸਾਲਾਂ ਤੋਂ ਇਤਫਾਕ ਦੀ ਦੁਨੀਆ 'ਚ ਜੀ ਰਹੇ ਹਾਂ। ਸਾਂਝਾਂ ਨੇ ਸਾਡੀਆਂ ਜਰਨੈਲ ਸਿੰਘ ਹੋਰਾਂ ਨਾਲ, ਤੇ ਬੰਗਾ ਜੀ ਬੈਠੇ ਨੇ, ਜਸਵੀਰ ਨੂਰਪੁਰ ਹੋਰੀਂ, ਮੂੰਗਾ ਜੀ ਮੈਡਮ, ਸਾਡੇ ਕਰਮ ਹੋਰੀਂ ਸਾਰੇ ਹੀ ਆਪਣੇ ਬੱਦੀ ਮੱਟ ਵਾਲੀ ਤੋਂ। ਮੈਂ ਸਾਰਿਆਂ ਦਾ ਹੁਣ ਜੇ ਜ਼ਿਕਰ ਕੀਤਾ, ਫਿਰ ਉਹੀ ਲੰਬੀ ਗੱਲ ਹੋ ਜਾਣੀ ਹੈ। ਤੇ ਜਿੰਨੇ ਵੀ ਕਦਮ ਤੁਸੀਂ ਚੱਲ ਕੇ ਆਏ ਹੋ ਇਸ ਸਮਾਗਮ 'ਚ, ਮੈਂ ਅਜੀਤ ਪ੍ਰਕਾਸ਼ਨ ਸਮੂਹ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ, ਤੁਹਾਡਾ ਧੰਨਵਾਦ ਕਰਦਾ ਤੇ ਅਗਲੇ ਸਾਲ ਚੰਗੀ ਖੁਸ਼ੀ 'ਚ ਆਪਾਂ ਫਿਰ ਇਕੱਤਰ ਹੋਵਾਂਗੇ। ਕਵਿਤਾ ਦੀ ਗੱਲ, ਦੁਸਾਂਝ ਸਾਹਿਬ, ਤੁਸੀਂ ਹੁਣ ਸਕੂਲ ਚਲਾ ਰਹੇ ਹੋ, ਬੜੀ ਸ਼ਾਇਰ ਪੈਦਾ ਕੀਤੇ। ਮੈਂ ਇੱਕ ਬੇਨਤੀ ਕਰਨੀ ਹੈ, ਸ਼ਾਇਦ ਮਾੜੀ ਜਿਹੀ ਲੱਗੀ ਤਾਂ ਮੈਂ ਮਾਫੀ ਮੰਗਦਾ ਪਹਿਲਾਂ। ਪਾਕਿਸਤਾਨ 'ਚ ਅਸੀਂ ਪਿਛਲੇ 2-3 ਸਾਲ ਮੈਂ ਲਗਾਤਾਰ ਗਿਆ ਤੇ ਸਾਰੇ ਸਮਾਗਮ ਗੀਤ ਸੰਗੀਤ ਦੇ ਡਿਸਕਸ਼ਨ ਖਤਮ ਹੋਣ ਤੋਂ ਬਾਅਦ ਰਾਤ ਨੂੰ 11:30 ਵਜੇ ਕਵੀ ਦਰਬਾਰ ਸ਼ੁਰੂ ਹੋਇਆ, ਮੁਸ਼ਾਇਰਾ ਜਿਹਨੂੰ ਕਹਿੰਦੇ ਆਪਾਂ। ਤੇ ਮੁਸ਼ਾਇਰਾ ਜਦੋਂ ਸ਼ੁਰੂ ਹੋਇਆ ਤੇ ਉਹ ਮੁਸ਼ਾਇਰਾ ਤੜਕੇ 5 ਵਜੇ ਤੱਕ ਚੱਲਿਆ। ਤੇ ਜਿੰਨੇ ਲੋਕ 950 ਦੀ ਕਪੈਸਿਟੀ ਵਾਲਾ ਉਹ ਥੀਏਟਰ ਸੀਗੇ, ਉਹਦੇ 'ਚ ਬੰਦੇ ਇਜ਼ਾਫਾ ਹੁੰਦਾ ਰਿਹਾ, ਘਟਿਆ ਕੋਈ ਨਹੀਂ।
جیہڑے پہلاں ਹਾਲ ਫੁੱਲ سیگا، فیر اوہ بھردے رہے، ਸਾਈਡਾਂ ਤੇ ਲੋਕੀ ਖੜ੍ਹਦੇ ਰਹੇ۔ اوہدے وچ جیہڑی ਖਾਸ ਗੱਲ ਸੀ، جیہڑی ਕਵੀਆਂ ਨੂੰ، جیہڑے نویں ਕਵੀ ਆ، اوہناਂ ਦੇ ਸ਼ਾਇਦ ਦੇ ਧਿਆਨ 'ਚ ਕਿ اوہناਂ ਨੇ ਪਹਿਲਾਂ ਮੋਬਾਈਲ ਤੋਂ ਪੜ੍ਹ ਕੇ ਕਵਿਤਾ ਨੂੰ ਅਲਾਉ ਨਹੀਂ ਕਰਦੇ। ਵੀ ਜਦੋਂ ਨਾ, ਜਿੱਦਾਂ ਦੀਪ ਕਲੇਰ ਹੋਣੀਂ ਪੜ੍ਹ ਕੇ ਗਏ ਕਵਿਤਾ, ਸ਼ਾਇਦ ਮੇਰੀ ਗੱਲ ਤੁਹਾਨੂੰ ਜੇ ਚੰਗੀ ਲੱਗੇ ਤੇ ਮੈਂ ਚੰਗੇ ਢੰਗ ਨਾਲ ਹੀ ਕਹਿ ਰਿਹਾ ਵੀ ਜਦੋਂ ਤੁਸੀਂ ਕਵਿਤਾ ਨੂੰ ਦੇਖ ਕੇ ਪੜ੍ਹਦੇ ਹੋ, ਤੁਹਾਡਾ ਐਕਸਪ੍ਰੈਸ਼ਨ ਬਦਲ ਜਾਂਦਾ। ਜਦੋਂ ਤੁਸੀਂ ਕਵਿਤਾ ਜ਼ੁਬਾਨੀ ਪੇਸ਼ ਕਰੋਗੇ, ਤੁਸੀਂ ਕਵਿਤਾ ਨਾਲ ਰਲ ਗੱਡ ਹੋਵੋਗੇ, ਤੁਹਾਡੀ ਪ੍ਰੈਜੈਂਟੇਸ਼ਨ ਬਦਲ ਜਾਏਗੀ। ਸੋ ਜਿਹੜੀ ਸਾਡੀ ਕਵਿਤਾ, ਜੇ ਮੇਰੀ ਕਵਿਤਾ ਲਿਖੀ ਹੈ, ਮੇਰਾ ਕੋਈ ਗੀਤ ਲਿਖਿਆ ਹੈ, ਮੈਨੂੰ ਆਪ ਹੀ ਪੜ੍ਹ ਕੇ ਸੁਣਾਉਣਾ ਪੈ ਰਿਹਾ, ਅਸੀਂ ਦੂਜਿਆਂ ਤੋਂ ਕੀ ਆਸ ਰੱਖਾਂਗੇ ਕੋਈ ਤੁਹਾਡੀ ਗੱਲ ਯਾਦ ਰੱਖੇਗਾ? ਸੋ ਇਹ ਜ਼ਰੂਰ ਮੈਂ ਜੇ ਮਤਲਬ ਇੰਟਰਨੈਸ਼ਨਲ ਕਿੰਨੇ ਮੁਸ਼ਾਇਰੇ ਅਟੈਂਡ ਕਰਕੇ ਦੇਖੇ, ਕਿਸੇ ਵੀ ਮੁਸ਼ਾਇਰੇ 'ਚ ਕੋਈ ਵੀ ਕਵੀ ਮੈਂ ਪੜ੍ਹ ਕੇ ਜਾਂ ਮੋਬਾਈਲ ਖੋਲ੍ਹ ਕੇ ਕੋਈ ਕਵਿਤਾ ਸੁਣਾਉਂਦਾ ਨਹੀਂ ਵੇਖਿਆ। ਸੋ ਇਹ ਗੱਲ ਤੇ ਮੇਰੀ ਚੰਗੀ ਮਾੜੀ ਵੀ ਲੱਗ ਸਕਦੀ, ਮੈਂ ਪਹਿਲੇ ਕਿਹਾ, ਪਰ ਮੈਂ ਚੰਗੀ ਗੱਲ ਦੱਸਦਾ ਵੀ ਤੁਸੀਂ ਬਿਨਾਂ ਪੜ੍ਹੇ ਤੋਂ ਜ਼ੁਬਾਨੀ ਕਵਿਤਾ ਦੀ ਪ੍ਰੈਜੈਂਟੇਸ਼ਨ ਕਰਕੇ ਵੇਖਿਓ, ਆਊਟਪੁੱਟ ਦੇਖਿਓ ਫਿਰ ਕਿੰਨੀ ਵਧੀਆ ਨਿਕਲਦੀ। ਤੁਹਾਡਾ ਅੰਗ, ਤੁਹਾਡੀ ਬਾਡੀ ਲੈਂਗੁਏਜ ਸਾਰੀ ਜਿਹੜੀ ਉਹ ਕਵਿਤਾ ਨਾਲ ਮਿਲ ਜਾਏਗੀ। ਸੋ ਮੈਂ ਤਾਂ ਸ਼ਾਇਰ ਨਹੀਂ ਹੈਗਾ ਤੇ ਪਰ ਮੈਂ ਇਹ ਚਾਲ ਸਮੇਂ ਦੀ ਕਹਿੰਦੀ ਏ, ਕੋਈ ਆਪਾਂ ਵੀ ਵਲ ਛਲ ਕਰੀਏ। ਇਹ ਚਾਲ ਸਮੇਂ ਦੀ ਕਹਿੰਦੀ ਏ, ਕੋਈ ਆਪਾਂ ਵੀ ਵਲ ਛਲ ਕਰੀਏ, ਪਰ ਦਿਲ ਆਖਦਾ ਈ ਚੰਦਰਾ, ਨਹੀਂ ਬੰਦਿਆਂ ਵਾਲੀ ਗੱਲ ਕਰੀਏ। ਜੇ ਹਾਲੇ ਮਨੁੱਖਤਾ ਜਿਉਂਦੀ ਹੈ, ਕੁਝ ਬਰਕਤਾਂ ਨੇ ਈਮਾਨ ਦੀਆਂ। ਜੇ ਹਾਲੇ ਮਨੁੱਖਤਾ ਜਿਉਂਦੀ ਹੈ, ਕੁਝ ਬਰਕਤਾਂ ਨੇ ਈਮਾਨ ਦੀਆਂ, ਇਹ ਬੇਈਮਾਨ ਤਾਂ ਚਾਹੁੰਦੇ ਨੇ ਹਰ ਪਾਸੇ ਹੀ ਜਲ ਥਲ ਕਰੀਏ। ਜੇ ਰੋਜ਼ ਹੀ ਮਰਨਾ ਪੈਣਾ ਹੈ ਤੇ ਜਿਊਣੇ ਦਾ ਕੋਈ ਧਰਮ ਨਹੀਂ। ਜੇ ਰੋਜ਼ ਹੀ ਮਰਨਾ ਪੈਣਾ ਹੈ ਤੇ ਜਿਊਣੇ ਦਾ ਕੋਈ ਧਰਮ ਨਹੀਂ, ਫਿਰ ਬਿਨ ਮਰਜ਼ੋਂ ਹੀ ਮਰਨੇ ਦਾ ਕੋਈ ਆਖਰ ਨੂੰ ਤਾਂ ਹੱਲ ਕਰੀਏ। ਗੱਲ ਆਖਰ ਕਰਨੀ ਪੈਣੀ ਹੈ। ਇਹ ਚੁੱਪ ਬੁਰੀ ਕੁਝ ਕਹਿਣੇ ਤੋਂ, ਚੁੱਪ ਰਹਿ ਕੇ ਭੌਰੇ ਸਰਨਾ ਨਹੀਂ, ਗੱਲ ਆਖਰ ਕਰਨੀ ਪੈਣੀ ਹੈ, ਭਾਵੇਂ ਅੱਜ ਕਰੀਏ, ਭਾਵੇਂ ਕੱਲ੍ਹ। ਸੋ ਕਹਿੰਦੇ ਨੇ ਕਿ ਨਿੰਮ ਤੇ ਬਰੋਟੇ ਵਾਲਾ ਯੁੱਗ ਮੁੱਕ ਚੱਲਿਆ। ਜਿਹੜੀ ਸ਼ਾਇਰੀ ਨਾ, ਮੈਂ ਤੁਹਾਨੂੰ ਦੱਸਦਾ, ਜੇ ਆਪਾਂ ਬਾਬਾ ਨਜ਼ਮੀ ਦੀ ਗੱਲ ਕਰਦੇ ਹਾਂ, ਜਿਹੜੀ ਸ਼ਾਇਰੀ ਸਧਾਰਨ ਤੋਂ ਸਧਾਰਨ ਬੰਦੇ ਨੂੰ ਸਿੱਧੀ ਇਫੈਕਟ ਕਰਦੀ, ਉਹ ਪਾਪੂਲਰ ਹੋਏਗੀ। ਜਿਹੜੀ ਸ਼ਾਇਰੀ, ਮੈਂ ਇੱਕ ਕਿਤਾਬ ਰਿਲੀਜ਼ ਕਰਨ ਤੇ ਗਿਆ ਇੰਗਲੈਂਡ 'ਚ, ਉਹਦਾ ਕਿਤਾਬ ਦਾ ਟਾਈਟਲ ਸੀ, ਮੈਂ ਉਹ ਕਿਤੇ ਵਿਚਾਰਾ ਕਵੀ ਮੇਰੇ ਗਲ ਨਾ ਪੈ ਜਾਵੇ, ਉਹਦਾ ਸੀਗਾ ਵੀ ਉਫਕ ਦੇ ਪਾਰ। ਪਹਿਲਾਂ ਤਾਂ ਮੈਂ ਗਿਆਨੀ ਵੀ ਕੀਤੀ, ਮੈਂ ਇੰਨਾ ਪੜ੍ਹਿਆ ਜਿੰਨਾ ਕੁ ਵੀ ਸੀਗਾ, ਪਹਿਲਾਂ ਮੈਨੂੰ ਹੀ ਨਹੀਂ ਪਤਾ ਵੀ ਉਫਕ ਕੀ ਹੁੰਦਾ ਹੈ। ਆਮ ਸਧਾਰਨ ਪਾਠਕ ਜਿਹਨੇ ਕਵਿਤਾ ਪੜ੍ਹਨੀ, ਉਹ ਕੀ ਉਹਨੂੰ ਸਮਝ ਆਏਗੀ? ਮੈਨੂੰ ਉਫਕ ਅੰਗਰੇਜ਼ੀ 'ਚ ਕਹਿੰਦੇ ਇਨਫਿਨਿਟੀ, ਜਿੱਥੇ ਤੱਕ ਤੁਹਾਨੂੰ ਬਹੁਤ ਦੂਰ ਤੱਕ ਦਿਸਦਾ।
ਮਤਲਬ ਉਹ ਇੰਨੀ ਗੁੰਝਲਦਾਰ ਪਾਉਣ ਦੀ ਤਾਂ ਕੋਈ ਲੋੜ, ਗੁੰਝਲ ਪਾਉਣੀ, ਕਵਿਤਾ ਤੇ ਗੀਤ ਐਸੀ ਚੀਜ਼ ਹੈ ਜਿਹਦੀ ਵਿਆਖਿਆ ਨਹੀਂ ਕੀਤੀ ਜਾਂਦੀ, ਸਿੱਧਾ ਸਮਝ ਆਉਣਾ ਚਾਹੀਦਾ। ਕਿ ਨਿੰਮ ਤੇ ਬਰੋਟੇ ਵਾਲਾ ਜੁੱਗ ਮੁੱਕ ਚੱਲਿਆ, ਬੋਹੜਾਂ ਵਾਲੀ ਛਾਂ ਗਈ, ਥੜ੍ਹਾ ਮੁੱਕ ਚੱਲਿਆ। ਬੜੀ ਦੇਰ ਹੋ ਗਈ ਪੀਂਘ ਪਿੱਪਲਾਂ ਤੋਂ ਲੱਥ ਗਈ, ਵਿਰਸੇ ਦੀ ਗੱਲ ਮੁੱਕੀ ਜਦੋਂ ਦੀ ਇਹ ਸੱਥ ਗਈ। ਢਾਕ ਉੱਤੇ ਘੜਾ ਕੋਈ ਰੱਖੇ ਮੁਟਿਆਰ ਨਾ, ਅਤਰ ਫੁਲੇਲਾਂ ਵਾਲਾ ਰਹਿ ਗਿਆ ਰਿਵਾਜ। ਸੱਚੀਆਂ ਨੇ ਗੱਲਾਂ, ਕੋਈ ਝੂਠ ਵਾਲਾ ਖਾਬ ਨਹੀਂ, ਸੱਚੀਂ ਹੁਣ ਰਹਿ ਗਿਆ ਏ ਉਹੋ ਜਿਹਾ ਪੰਜਾਬ। ਇੱਕ ਗੀਤ ਸੀਗਾ ਮੇਰਾ ਜਿਹੜਾ ਮੈਨੂੰ ਜਿੱਦਾਂ ਚੰਗਾ ਲੱਗਦਾ, ਪੰਮਾ ਡੂਮੇਵਾਲ ਨੇ ਗਾਇਆ ਸੀਗਾ, ਉਹ ਸੁਣਾ ਕੇ ਤੁਹਾਡੇ ਤੋਂ ਆਗਿਆ ਲਊਂਗਾ ਕਿ ਸੱਚ ਨੱਚਦਾ ਸੂਲੀ ਤੋਂ ਲਾਹ ਕੇ ਸੰਗ ਵੇਖਿਆ। ਸੋਢੀ ਸਾਹਿਬ, 2 ਕੁ ਮਿੰਟ ਫੋਨ ਆਪਾਂ 5 ਮਿੰਟ ਬਾਅਦ ਕਰ ਸਕਦੇ ਹਾਂ ਕੋਈ, ਪਲੀਜ਼। ਕਿ ਸੱਚ ਨੱਚਦਾ ਸੂਲੀ ਤੋਂ ਲਾਹ ਕੇ ਸੰਗ ਵੇਖਿਆ, ਸੁਣੋ ਦੁਨੀਆ ਦਾ ਕਿਹੜਾ ਕਿਹੜਾ ਰੰਗ ਵੇਖਿਆ। ਕਈ ਧੀਆਂ ਤਾਂ ਧਿਆਣੀਆਂ ਸੀ ਪੈ ਗਈਆਂ ਚੁਰਾਹੇ, ਕਈ ਧੀਆਂ ਤਾਂ ਧਿਆਣੀਆਂ ਸੀ ਪੈ ਗਈਆਂ ਕੁਰਾਹੇ, ਲਾਂਬੂ ਇੱਜ਼ਤਾਂ ਨੂੰ ਲਾਇਆ ਪੱਗਾਂ ਰੋਲੀਆਂ ਚੁਰਾਹੇ। ਅਸੀਂ ਠੇਡੇ ਖਾਂਦੇ ਵੇਖੇ ਇੱਥੇ ਸਿਰਾਂ ਵਾਲੇ ਤਾਜ, ਬੰਦੇ ਸੀਗੇ ਕਈ ਸਿਆਣੇ ਲੈ ਗਏ ਕੈਸ਼ ਵਿੱਚ ਦਾਜ। ਘਰਾਂ ਖੁੱਲ੍ਹਿਆਂ ਦਾ ਬੂਹਾ ਅਸੀਂ ਤੰਗ ਵੇਖਿਆ, ਸੁਣੋ ਦੁਨੀਆ ਦਾ ਕਿਹੜਾ ਕਿਹੜਾ ਰੰਗ ਵੇਖਿਆ। ਇਹਦਾ ਆਖਰੀ ਅੰਤਰਾ, ਲੰਬਾ ਕਾਹਨੂੰ ਕਰਨਾ, ਕਿ ਲੋਕੀ ਬੁਰਾ ਭਲਾ ਤੈਨੂੰ ਵੀ ਤਾਂ ਆਖਦੇ ਅਸ਼ੋਕ, ਕਿਤੇ ਬੈਠ ਕੇ ਵਿਚਾਰੀਂ ਕਿਹਨੂੰ ਛੱਡਦੇ ਨੇ ਲੋਕ। ਸੁਣੀ ਉੱਚਿਆਂ ਚੁਬਾਰਿਆਂ ਨੇ ਉੱਚਿਆਂ ਦੀ ਗੱਲ, ਸਦਾ ਤਕੜੇ ਹੀ ਲਾਹੁੰਦੇ ਆਏ ਮਾੜਿਆਂ ਦੀ ਖੱਲ, ਪਰ ਸੋਨੇ ਨੂੰ ਨਹੀਂ ਲੱਗਦਾ ਮੈਂ ਜ਼ੰਗ ਵੇਖਿਆ, ਸੁਣੋ ਦੁਨੀਆ ਦਾ ਕਿਹੜਾ ਕਿਹੜਾ ਰੰਗ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਤਵੀਰ ਸਿੰਘ ਹੋਣਾਂ ਵੱਲੋਂ, ਜਸਵੀਰ ਸਿੰਘ ਵੱਲੋਂ, ਨੂਰਪੁਰ ਵੱਲੋਂ, ਆਪਣੀ ਅਖਬਾਰ ਵੱਲੋਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ।
ਰਿਸ਼ਵਤਖੋਰੀ ਜਾਂ ਵੱਢੀ ਜਿਉਂ ਤਨਖਾਹ ਦਾ ਹਿੱਸਾ ਏ, ਇਹ ਅੱਜ ਵਿਸ਼ਵ ਗੁਰੂ ਦੇ ਹਰ ਦਫ਼ਤਰ ਦਾ ਕਿੱਸਾ ਏ। ਰਿਸ਼ਵਤਖੋਰੀ ਜਾਂ ਵੱਢੀ ਜਿਉਂ ਤਨਖਾਹ ਦਾ ਹਿੱਸਾ ਏ, ਇਹ ਅੱਜ ਵਿਸ਼ਵ ਗੁਰੂ ਦੇ ਹਰ ਦਫ਼ਤਰ ਦਾ ਕਿੱਸਾ ਏ। ਸਿਹਤ ਸਹੂਲਤਾਂ ਬਾਰੇ ਗੱਲ ਤੋਰੋ ਨਾ, ਸਰਕਾਰੀ ਅਦਾਰੇ ਆਖਣ ਬੰਦਾ ਜਿਉਂਦਾ ਮੋੜੋ ਨਾ। ਉਂਝ ਆਯੁਸ਼ਮਾਨ ਭਾਰਤ ਦੱਸਣ ਤੋਂ ਇਹ ਹੰਭਦਾ ਨਹੀਂ, ਹਾਲੇ ਵੀ ਤੰਤਰ ਤੁਹਾਡਾ ਦੇਸ਼ ਤਰੱਕੀ ਦੇ ਰਾਹ ਦੱਸਣ ਤੋਂ ਸੰਗਦਾ ਨਹੀਂ। ਹਾਲੇ ਵੀ ਤੰਤਰ ਤੁਹਾਡਾ ਦੇਸ਼ ਤਰੱਕੀ ਦੇ ਰਾਹ ਦੱਸਣ ਤੋਂ ਸੰਗਦਾ ਨਹੀਂ।
ਵਾਤਾਵਰਨ ਤਾਂ ਕੋਝਾ ਵੇਖ ਮਜ਼ਾਕ ਲੱਗੇ, ਹਰ ਕਸਬੇ ਵਿੱਚ ਫੈਕਟਰੀ ਬਣ ਕੈਂਸਰ ਦੀ ਸ਼ਾਖ ਲੱਗੇ। ਪਾਣੀ ਉੱਤੇ ਤਾਂ ਰਹਿ ਗਿਆ ਕੋਈ ਦਾਅਵਾ ਨਹੀਂ, ਜਿੱਥੋਂ ਇਹ ਮਿਲੇ ਸੁਚੱਜਾ ਐਸਾ ਕੋਈ ਸਰਨਾਵਾਂ ਨਹੀਂ। ਪਾਣੀ ਉੱਤੇ ਤਾਂ ਰਹਿ ਗਿਆ ਕੋਈ ਦਾਅਵਾ ਨਹੀਂ, ਜਿੱਥੋਂ ਇਹ ਮਿਲੇ ਸੁਚੱਜਾ ਐਸਾ ਕੋਈ ਸਰਨਾਵਾਂ ਨਹੀਂ। ਪਵਿੱਤਰ ਮਾਂ ਗੰਗਾ ਤੇ ਯਮੁਨਾ ਲਈ, ਪਵਿੱਤਰ ਮਾਂ ਗੰਗਾ ਤੇ ਯਮੁਨਾ ਲਈ ਕੋਈ ਤੌਰ ਤਰੀਕਾ ਢੰਗ ਦਾ ਨਹੀਂ। ਹਾਲੇ ਵੀ ਤੰਤਰ ਤੁਹਾਡਾ ਦੇਸ਼ ਤਰੱਕੀ ਦੇ ਰਾਹ ਦੱਸਣ ਤੋਂ ਸੰਗਦਾ ਨਹੀਂ। ਗਰੀਬੀ ਦੀ ਗੱਲ ਛੱਡੋ, ਰੋਟੀ ਦੇ ਵੀ ਲਾਲੇ ਨੇ, ਦੇਸ਼ ਦੇ ਭਾਗ ਤਾਂ ਲੱਗਦੇ ਮੰਦੜੇ ਬਾਹਲੇ ਨੇ। ਔਰਤ ਦੇਵੀ ਸਮਝਣ ਕੋਈ ਸੁਰੱਖਿਆ ਕਿੱਥੇ, ਜੋ ਜੋ ਭਾਰਤ ਵਿੱਚ ਵੇਖਿਆ ਉਹ ਤੱਕਿਆ ਕਿੱਥੇ। ਕਿੱਡਾ ਬੇਦਰਦਾ ਹੂ ਇਹ ਜੋ ਦੇਖ ਕੇ ਸਭ ਕੁਝ ਕੰਬਦਾ ਨਹੀਂ। ਹਾਲੇ ਵੀ ਤੰਤਰ ਤੁਹਾਡਾ ਦੇਸ਼ ਤਰੱਕੀ ਦੇ ਰਾਹ ਦੱਸਣ ਤੋਂ ਸੰਗਦਾ ਨਹੀਂ। ਖੇਤੀ ਵੀ ਅੱਜ ਦੀ ਬੜੀ ਸੁਖਾਲੀ ਨਹੀਂ, ਜਨਤਾ ਉੱਤੇ ਮਿਹਰਬਾਂ ਲੱਗਦਾ ਦੋ ਜਹਾਂ ਦਾ ਵਾਲੀ ਨਹੀਂ। ਵੇਖ ਕਿਸਾਨਾਂ ਦੀ ਖੁਦਕੁਸ਼ੀਆਂ ਤੇ ਤਾੜੀ ਏ, ਪਰਨੇ ਅੰਦਰੋਂ ਰੇਤਾ ਕਿਰਦਾ, ਮਿੱਟੀ ਨਾਲ ਭਰੀ ਹੋਈ ਦਾੜ੍ਹੀ ਏ। ਸਰਕਾਰੀ ਹਾਲਾਤ ਹੀ ਰੱਸਾ ਵੱਟਦੇ, ਉਂਝ ਅਸਲੋਂ ਕੋਈ ਫਾਹੇ ਟੰਗਦਾ ਨਹੀਂ। ਹਾਲੇ ਵੀ ਤੰਤਰ ਤੁਹਾਡਾ ਦੇਸ਼ ਤਰੱਕੀ ਦੇ ਰਾਹ ਦੱਸਣ ਤੋਂ ਸੰਗਦਾ ਨਹੀਂ। ਉਂਝ ਸੁਖਮਨ ਬੋਲਣ ਦੀ ਪੂਰੀ ਆਜ਼ਾਦੀ ਏ, ਖਾਲੜਾ ਚੁੱਕਣਾ ਤਾਂ ਪੁਲਿਸ ਲਈ ਵਰਦੀ ਸਾਦੀ ਏ। ਚੋਹਲਾ ਸਾਹਿਬ ਕਵੀਸ਼ਰ ਦੀ ਵੀ ਭਾਲ ਹਾਲੇ, ਹੋਰ ਕਿੰਨਾ ਵਕਤ ਉਡੀਕਾਂ, ਆਕਣ ਹੋਏ 41 ਸਾਲ ਹਾਲੇ। ਚੱਲ ਬਗਾਵਤ ਦਾ ਰੰਗ ਰੰਗੀਏ ਲੋਕਾਂ ਨੂੰ, ਜਿਹੜਾ ਕੋਈ ਲਲਾਰੀ ਰੰਗਦਾ ਨਹੀਂ। ਹਾਲੇ ਵੀ ਤੰਤਰ ਤੁਹਾਡਾ ਦੇਸ਼ ਤਰੱਕੀ ਦੇ ਰਾਹ ਦੱਸਣ ਤੋਂ ਸੰਗਦਾ ਨਹੀਂ। ਧੰਨਵਾਦ।
ਬਜ਼ੁਰਗੀ ਦੀ ਫਰਮਾਇਸ਼ ਆਈ ਆ, ਉਹੀ ਸੁਣਾਵਾਂਗਾ। ਨਾ ਇਹ ਧੌਲਿਆਂ ਦੀ ਏ, ਨਾ ਇਹ ਸ਼ਕਲ ਦੀ ਹੁੰਦੀ। ਨਾ ਇਹ ਧੌਲਿਆਂ ਦੀ ਏ, ਨਾ ਇਹ ਸ਼ਕਲ ਦੀ ਹੁੰਦੀ, ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ। ਕਈ ਬੱਚੇ ਵੀ ਵੇਖੇ ਮੈਂ ਨਿਆਣੀ ਗੱਲ ਨਹੀਂ ਕਰਦੇ। ਕਈ ਬੱਚੇ ਵੀ ਵੇਖੇ ਮੈਂ ਨਿਆਣੀ ਗੱਲ ਨਹੀਂ ਕਰਦੇ, ਕਈ ਬੁੱਢੇ ਵੀ ਵੇਖੇ ਮੈਂ ਸਿਆਣੀ ਗੱਲ ਨਹੀਂ ਕਰਦੇ। ਸਹੀ ਹੈ ਜੀ। ਮਾੜੀ ਆਦਤ ਜੀ ਕਈਆਂ ਨੂੰ ਬੇਲੋੜੇ ਦਖਲ ਦੀ ਹੁੰਦੀ, ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ। ਸਿਖਾਉਂਦਾ ਵਕਤ ਜੋ ਕਾਇਦੇ 'ਚ ਕਿੱਥੋਂ ਪੜ੍ਹਨ ਨੂੰ ਮਿਲਦਾ, ਕੋਈ ਬੁੱਝ ਹੀ ਨਹੀਂ ਸਕਦਾ ਜੀ ਐਸਾ ਭੇਦ ਹੈ ਦਿਲ ਦਾ। ਮਾੜੇ ਦੀ ਹਾਅ ਬੁਰੀ ਹੁੰਦੀ ਜੋ ਗੋਲੀ ਰਫਲ ਦੀ ਹੁੰਦੀ, ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ। ਅੱਛਾ, ਸ਼ੁਕਰੀਆ ਜੀ। ਕਦੇ ਹਥੜੀ ਨਾ ਬਣ ਜਾਣਾ ਜੀ ਹਉਮੈ ਦੀ ਕੁਹਾੜੀ ਦੀ, ਕਿਸੇ ਦੇ ਵੇਖ ਮਹਿਲਾਂ ਨੂੰ ਕਦੇ ਕੁੱਲੀ ਨਹੀਂ ਸਾੜੀ ਦੀ। ਕਦੇ ਹਥੜੀ ਨਾ ਬਣ ਜਾਣਾ ਜੀ ਹਉਮੈ ਦੀ ਕੁਹਾੜੀ ਦੀ, ਕਿਸੇ ਦੇ ਵੇਖ ਮਹਿਲਾਂ ਨੂੰ ਕਦੇ ਕੁੱਲੀ ਨਹੀਂ ਸਾੜੀ ਦੀ। ਘਰਾਂ ਚੋਂ ਬਰਕਤਾਂ ਖੋਹਵੇ ਜੋ ਆਦਤ ਨਕਲ ਦੀ ਹੁੰਦੀ, ਬਜ਼ੁਰਗੀ ਉਮਰ ਦੀ ਨਹੀਂ ਓ, ਬਜ਼ੁਰਗੀ ਅਕਲ ਦੀ ਹੁੰਦੀ। ਇਹ ਹਿੰਦੁਸਤਾਨ ਹੈ ਭਈਆ, ਬੇੜੀ ਬੈਠੀ ਵਕਾਲਤ ਦੀ।
ਇਹ ਹਿੰਦੁਸਤਾਨ ਹੈ ਭਾਈਆ, ਬੇੜੀ ਬੈਠੀ ਵਕਾਲਤ ਦੀ, ਹਮਾਤੜ ਨਿੱਤ ਹੀ ਝੱਲਦਾ ਨਮੋਸ਼ੀ ਤੇ ਜਲਾਲਤ ਜੀ। ਇੱਥੇ ਲੀਡਰ ਤੇ ਬਾਬੇ ਨੂੰ ਸਜ਼ਾ ਨਹੀਂ ਕਤਲ ਦੀ ਹੁੰਦੀ। ਬਜ਼ੁਰਗੀ ਉਮਰ ਦੀ ਨਹੀਂ ਓ ਬਜ਼ੁਰਗੀ ਅਕਲ ਦੀ ਹੁੰਦੀ। ਹਾਂਜੀ, ਲਾਸਟ ਅੰਤਰਾ ਹੈ। ਮਨਾਂ ਵਿੱਚ ਮੈਲ ਰੱਖਦੇ ਨੇ ਤੇ ਮੂੰਹ ਤੇ ਰਾਮ ਰੱਖਦੇ ਨੇ। ਮਨਾਂ ਵਿੱਚ ਮੇਰੇ ਵਰਗੇ ਮੈਲ ਰੱਖਦੇ ਨੇ ਤੇ ਮੂੰਹ ਤੇ ਰਾਮ ਰੱਖਦੇ ਨੇ ਜੀ, ਅੰਦਰ ਝੂਠ ਹੈ ਡਾਢੀ ਤੇ ਸੁੱਚੇ ਨਾਮ ਰੱਖਦੇ ਨੇ। ਇਹੀ ਪੱਕੀ ਨਿਸ਼ਾਨੀ ਦੀਪ ਗੰਦੀ ਨਸਲ ਦੀ ਹੁੰਦੀ, ਬਜ਼ੁਰਗੀ ਉਮਰ ਦੀ ਨਹੀਂ ਓ ਬਜ਼ੁਰਗੀ। Thank you so much.
ਮੈਂ ਜਸਕਰਨ SN college ਤੋਂ ਅੱਜ ਆਪਣੀ ਰਚਨਾ ਲੈ ਕੇ ਪੇਸ਼ ਹੋਇਆ ਹਾਂ। ਗੁਰੂ ਨਾਨਕ ਦੇ ਘਰ ਤੋਂ ਸ਼ੁਰੂ ਹੋਇਆ ਇੱਕ ਪੰਥ, ਗੁਰੂ ਨਾਨਕ ਦੇ ਘਰ ਤੋਂ ਸ਼ੁਰੂ ਹੋਇਆ ਇੱਕ ਪੰਥ, ਇੱਕ ਪੰਥ ਸ਼ੁਰੂ ਹੋਇਆ ਬਾਬੇ ਨਾਨਕ ਦੇ ਘਰ ਤੋਂ। ਜਾਨਾਂ ਵਾਰ ਦਿੱਤੀਆਂ ਧਰਮ ਤੋਂ, ਪਰ ਕੰਬੇ ਨਹੀਂ ਕਿਸੇ ਡਰ ਤੋਂ। ਤੱਤੀਆਂ ਤਵੀਆਂ ਤੋਂ ਲੈ ਕੇ ਬੁਰਜਾਂ ਠੰਡਿਆਂ ਤੱਕ, ਤੱਤੀਆਂ ਤਵੀਆਂ ਤੋਂ ਲੈ ਕੇ ਬੁਰਜਾਂ ਠੰਡਿਆਂ ਤੱਕ, ਪਿਤਾ ਪੁੱਤਰ ਵਾਰਨ ਤੋਂ ਲੈ ਕੇ ਸੇਜ ਦੇ ਵਿਛੇ ਕੰਡਿਆਂ ਤੱਕ। ਸਿਰ ਦੀਆ ਪਰ ਸਿਰ ਨਾ ਦੀਆ, ਇਹ ਮੁਗਲਾਂ ਦੀ ਤਬਾਹੀ ਸੀ। ਨੀ ਮਾਏ ਗੁਜਰੀਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। ਨੀ ਮਾਏ ਗੁਜਰੀਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। ਤੇਰਾ ਪਤੀ ਮਾਏ ਤੇਗ ਬਹਾਦਰ, ਤੇਰਾ ਪਤੀ ਮਾਏ ਤੇਗ ਬਹਾਦਰ ਤਿਆਗੀ ਧਿਆਨੀ ਸੀ। ਉੱਚ ਦਾ ਪੀਰ ਤਿਆਗੀ ਧਿਆਨੀ ਸੀ। ਡੁੱਬਦੇ ਜਹਾਜ਼ ਨੇ ਲੱਭਿਆ ਗੁਰੂ, ਜੋ ਇਹੀ ਚਿਹਰਾ ਨੂਰਾਨੀ ਸੀ, ਜੋ ਇਹੀ ਚਿਹਰਾ ਨੂਰਾਨੀ ਸੀ। ਝੂਠੇ ਗੁਰੂ ਤਾਂ ਬਥੇਰੇ ਸੀ, ਪਰ ਉਹਦਾ ਨਹੀਂ ਕੋਈ ਸਾਨੀ ਸੀ। ਝੂਠੇ ਗੁਰੂ ਤਾਂ ਬਥੇਰੇ ਸੀ, ਪਰ ਉਹਦਾ ਨਹੀਂ ਕੋਈ ਸਾਨੀ ਸੀ। ਦਿੱਲੀ ਵਿਖੇ ਜੋ ਦਿੱਤੀ ਸ਼ਹੀਦੀ, ਦਿੱਲੀ ਵਿਖੇ ਜੋ ਦਿੱਤੀ ਸ਼ਹੀਦੀ, ਸਵਾ ਸਵਾ ਮਣ ਜੰਝੂ ਭਰਦਾ ਇਹਦੀ ਗਵਾਹੀ ਸੀ। ਨੀ ਮਾਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। ਨੀ ਮਾਏ ਗੁਜਰੀਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। 9 ਸਾਲ ਦਾ ਗੋਬਿੰਦ ਤੇਰਾ ਪਿਤਾ ਨੂੰ ਦਿੱਲੀ ਤੋਰ ਦਿੱਤਾ। ਸਿਰਜ ਕੇ ਖਾਲਸਾ ਪੰਥ ਦਲੇਰ ਨੇ ਕੌਮ ਨੂੰ ਪੁਰਜ਼ੋਰ ਕੀਤਾ। ਸਿਰਜ ਕੇ ਖਾਲਸਾ ਪੰਥ ਦਲੇਰ ਨੇ ਕੌਮ ਨੂੰ ਪੁਰਜ਼ੋਰ ਕੀਤਾ। ਝੂਠੀਆਂ ਸੌਹਾਂ ਖਾ ਕੇ ਮੁੱਕਰੇ ਰਾਜੇ, ਝੂਠੀਆਂ ਸੌਹਾਂ ਖਾ ਕੇ ਮੁੱਕਰੇ ਰਾਜੇ। ਜ਼ੁਲਮ ਮੁਗਲਾਂ ਨੇ ਵੀ ਘੋਰ ਕੀਤਾ। ਮੈਂ ਸੁਣਿਆ ਔਰੰਗਜ਼ੇਬ ਜ਼ਫਰਨਾਮਾ ਪੜ੍ਹ ਨਾ ਉੱਠ ਸਕਿਆ। ਮੈਂ ਸੁਣਿਆ ਕਿ ਔਰੰਗਜ਼ੇਬ ਜ਼ਫਰਨਾਮਾ ਪੜ੍ਹ ਕੇ ਉੱਠ ਨਾ ਸੁਣਿਆ। ਇਹ ਤਾਂ ਬਾਕੀ ਸੁਣੀ ਗੱਲ ਆਹੀ ਸੀ, ਨੀ ਮਾਏ ਗੁਜਰੀਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। ਨੀ ਮਾਏ ਗੁਜਰੀਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। ਵੱਡੇ ਤੇਰੇ ਪੋਤਰੇ ਦੋਵੇਂ ਅਜੀਤ ਤੇ ਜੁਝਾਰ, ਵੱਡੇ ਤੇਰੇ ਪੋਤਰੇ ਦੋਵੇਂ ਅਜੀਤ ਤੇ ਜੁਝਾਰ, ਚਮਕੌਰ ਦੀ ਗੜ੍ਹੀ 'ਚ ਲੜਦੇ ਰਹੇ, ਕਿਸੇ ਲਈ ਨਾ ਉਹਨਾਂ ਦੀ ਸਾਰ। ਚਮਕੌਰ ਦੀ ਗੜ੍ਹੀ 'ਚ ਲੜਦੇ ਰਹੇ, ਕਿਸੇ ਨੇ ਲਈ ਨਾ ਸਾਰ। ਲਾਲ ਤੇਰੇ ਦਾ ਕਹਿਣਾ ਸੀ ਕਿ ਅੱਧਾ ਕਰਜ਼ਾ ਉਤਾਰ ਦਿੱਤਾ।
40 ਜਣਿਆਂ ਨੇ ਮਿਲ ਕੇ ਇਕੱਲੀ ਮੌਤ ਵਿਆਹੀ ਸੀ। ਨੀ ਮਾਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ, ਨੀ ਮਾਏ ਗੁਜਰੀਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। ਛੋਟੇ ਬੱਚਿਆਂ ਲਈ ਮਾੜੇ ਨਿਕਲੇ ਕੁਛ ਭੇਤੀ ਗੰਗੂ ਵਰਗੇ, ਛੋਟੇ ਬੱਚਿਆਂ ਲਈ ਮਾੜੇ ਨਿਕਲੇ ਕੁਛ ਭੇਤੀ ਗੰਗੂ ਵਰਗੇ। ਬਾਪ ਜਿਨ੍ਹਾਂ ਦਾ ਬਾਜਾਂ ਵਾਲਾ ਉਹ ਕਿੱਦਾਂ ਡਰਦੇ, ਬਾਪ ਜਿਨ੍ਹਾਂ ਦਾ ਬਾਜਾਂ ਵਾਲਾ ਉਹ ਕਿੱਦਾਂ ਡਰਦੇ। ਈਨ ਮਨਾ ਗਏ ਸਿਆਸਤ ਨੂੰ, ਈਨ ਮਨਾ ਗਏ ਸਿਆਸਤ ਨੂੰ, ਬੁਰਜਾਂ ਵਿੱਚ ਉਹ ਠਰਦੇ ਠਰਦੇ। ਪਰਿਵਾਰ ਤੇਰੇ ਦੀ ਸਿਫਤ ਨਹੀਂ ਮੁੱਕੀ, ਮੁੱਕ ਗਈ ਜੱਸੀ ਕੋਲ ਸਿਆਹੀ ਸੀ। ਨੀ ਮਾਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ, ਨੀ ਮਾਏ ਗੁਜਰੀਏ ਪਰਿਵਾਰ ਤੇਰਾ ਇੱਕੋ ਰਾਹ ਦਾ ਰਾਹੀ ਸੀ। ਧੰਨ।